ਲੋ ਜੀ, ਬੜੀ ਵੱਡੀ ਬਿਪਤਾ ਛਿੜ ਗਈ। ਹੁਣ ਮੈਂ ਦੇਖਦਾ, ਮੈਨੂੰ ਜੇ ਤੇਲ ਮਿਲਦਾ ਤਾਂ ਦੇਖ ਲੈਂਦੇ, ਨਹੀਂ ਤਾਂ ਫਿਰ ਕੁਛ ਨਾ ਕੁਛ ਹੀਲਾ ਤਾਂ ਕਰਨਾ ਪੈਣਾ, ਕੈਨੀਆਂ ਕੁਨੀਆਂ ਲੈ ਕੇ ਜਾਂ ਬਲੈਕ 'ਚ ਲੈਣਾ ਪੈਣਾ ਕਿਸੇ ਪਾਸੇ ਤੋਂ। ਹੌਲੇ ਹੌਲੇ ਦੁੱਧ ਦੀ ਸਪਲਾਈ ਬੰਦ ਹੋਏਗੀ, ਹੁਣ ਸਬਜ਼ੀਆਂ ਸੁਬਜ਼ੀਆਂ ਮਹਿੰਗੀਆਂ ਹੋਣਗੀਆਂ। ਸਾਰਾ ਕਰੋਨਾ ਆ ਗਿਆ ਜੀ ਦੁਬਾਰਾ, ਕਰੋਨੇ ਤੋਂ ਵੀ ਮਾੜੀ ਚੀਜ਼ ਆ ਗਈ। ਜੇ ਲੋਕਡਾਊਨ ਹੀ ਹੋ ਗਿਆ, ਟਰੱਕ ਹੀ ਬੰਦ ਹੋ ਗਏ, ਫਿਰ ਕਿੱਥੋਂ ਚੱਲੇਗਾ ਸਿਸਟਮ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਗੇ। ਅਸੀਂ ਵੀ ਤੁਹਾਡੀਆਂ ਦੁਆਵਾਂ ਨਾਲ ਬਹੁਤ ਜ਼ਿਆਦਾ ਵਧੀਆ ਹਾਂ। ਤੇ ਅੱਜ ਮੰਮੀ ਹੋਣਾਂ ਨੇ ਬਣਾਇਆ ਸੀ ਸਾਗ ਤੇ ਨਾਲ ਬਣਾ ਰਹੇ ਮੰਮੀ ਮੱਕੀ ਦੀ ਰੋਟੀਆਂ। ਠੰਡ ਬਹੁਤ ਜ਼ਿਆਦਾ, ਪਰ ਮੰਮੀ ਅੱਜ ਚੁੱਲ੍ਹੇ ਤੇ ਹੀ, ਮਤਲਬ ਭਾਬੀ ਨੇ ਵੀ ਕਿਹਾ ਵੀ ਅੱਜ ਮੰਮੀ ਤੁਹਾਡੇ ਹੱਥ ਦੀ ਮੱਕੀ ਦੀ ਰੋਟੀ ਖਾਣੀ ਆ, ਕਿਉਂਕਿ ਬਹੁਤ ਜ਼ਿਆਦਾ ਪਸੰਦ ਮੰਮੀ ਦੇ ਮੱਕੀ ਦੇ ਹੱਥ ਦੀ ਰੋਟੀ। ਤੇ ਮੈਂ ਨਹੀਂ ਖਾਣੀ, ਮੈਂ ਸਿੰਪਲ ਹੀ ਖਾਊਂਗੀ ਸਾਗ ਦੇ ਨਾਲ, ਕਿਉਂਕਿ ਮੱਕੀ ਥੋੜੀ ਹੈਵੀ ਹੁੰਦੀ ਆ। ਤੇ ਮੈਂ ਹੁਣ ਤੁਹਾਨੂੰ ਬਾਹਰ ਜਾ ਕੇ ਦਿਖਾਉਣੀ ਆ ਕਿ ਮੰਮੀ ਹੁਣੀ ਰੋਟੀਆਂ ਲਾ ਰਹੇ ਨੇ, ਰਾਤ ਦਾ ਟਾਈਮ।
ਇਹ ਘਿਓ ਲਾਇਆ ਮਾੜਾ ਜਿਹਾ ਘਿਓ ਲਾਇਆ।
ਮੰਮੀ ਲੱਗੇ ਹੋਏ ਨੇ, ਠੰਡ ਹਵਾ ਚੱਲ ਰਹੀ ਆ, ਚੁੱਲ੍ਹਾ ਬਾਲਿਆ ਮੱਕੀ ਦੀ ਰੋਟੀ ਲਾਉਣ ਵਾਸਤੇ।
ਆਹੋ।
ਭਾਬੀ ਕਹਿੰਦੇ ਅੱਜ ਤੇ ਮੰਮੀ ਤੁਹਾਡੇ ਹੱਥ ਦੀ ਖਾਣੀ ਰੋਟੀ।
ਆਹੋ, ਰੱਖ ਦੇ।
ਤੇ ਕੋਈ ਖਾ ਨਹੀਂ ਰਿਹਾ।
ਹੁਣ ਕੋਈ ਖਾਓ, ਤੁਸੀਂ ਕਿਉਂ ਨਹੀਂ ਖਾਂਦੇ ਦੋਨੋਂ ਜਾਣੇ?
ਆ ਤਾਂ ਕਹਿੰਦਾ ਮੈਂ ਖਾਣੀ ਨੀ।
ਮੈਂ ਤਾਂ ਖਾਣੀ ਨਹੀਂ, ਮੈਂ ਤਾਂ ਭਲਾ ਦੂਜੀ ਖਾਣੀ, ਤੁਸੀਂ ਕਿਉਂ ਨਹੀਂ ਖਾਂਦੇ?
ਮੈਂ ਵੀ ਤਾਂ ਦੂਜੀ ਖਾਣੀ ਆ, ਮੈਂ
ਤੈਨੂੰ ਬਣਾ ਦੇਣੀ ਕਿਰਨ।
ਹੂੰ
ਇਹ ਨਹੀਂ ਖਾਣੀ।
ਕਿਰਨ, ਤੂੰ ਵੀ ਇੱਥੇ ਕੁਰਸੀ ਡਾਲ, ਤੂੰ ਵੀ ਖਾ ਲੈ ਇੱਥੇ ਹੀ।
ਪੀੜੀ।
ਮੈਂ ਹਾਂ ਦੂਜੀ ਖਾਣੀ ਨਾ।
ਰੱਖ ਦੇ ਕਾਕੇ। ਸਿੱਪੀ ਕਿੱਥੇ ਆ?
ਛਿੱਪੀ ਅੰਦਰ ਖਾ, ਕਾਕੇ ਲਾਗੇ ਛੱਡ ਕੇ ਆਈ ਮੈਂ।
ਜਾਓ ਦੇ ਆਓ ਚਾਚੂ ਨੂੰ।
ਤੇ ਫਿਰ ਚਾਚੂ ਹੁੰਦੇ ਆ, ਗਰਮ ਗਰਮ ਖਾਂਦੇ। ਚਾਚੂ ਕੀ ਕਰਦਾ ਹੈ?
ਬਸ ਪਤਾ ਨਹੀਂ ਕਹਿੰਦੀ।
ਖਾ
ਚਾਚੂ ਨੂੰ ਕਹੋ ਇਬਾਦਤ ਨੂੰ ਥੱਲੇ ਲੰਮੇ ਪਾ ਦੋ ਜੇ ਸੌਂ ਗਈ ਆ, ਤੇ ਫਿਰ ਤੈਨੂੰ ਥ- ਲਾਗੇ ਬਿਠਾ ਦਾਂਗੇ ਉੱਥੇ।
ਮੇਰੇ ਵੀ ਕੋਈ ਸ਼ੌਕ ਬਣਾ ਦੋ।
ਚਾਚੂ ਨੂੰ ਤੇ ਇੱਥੇ ਆਉਣਾ ਸੀ ਮਜ਼ਾ ਖਾਣ ਦਾ ਰੋਟੀ ਦਾ।
ਲੈ ਤੇਰੀ ਵੀ ਆਏ ਆ ਲੈ, ਚੱਲ ਬੋਲ ਹੁਣ ਕੁਛ।
ਇਹ ਨਹੀਂ
ਦਾਦੀ ਨੇ ਚੁੱਲ੍ਹਾ ਤੇ ਅੱਗ ਲਾੜੀ ਹੋਈ ਹੈ।
ਹਾਂ।
ਮੱਕੀ ਦੀ ਰੋਟੀ ਬਣਾਉਣ ਸਾਗ ਨਾਲ ਤੇ ਕੋਈ ਖਾ ਨਹੀਂ ਰਿਹਾ ਹੈਗਾ।
ਹਾਂ। ਤੇ ਤੁਸੀਂ ਖਾ ਲਓ ਨਾ ਫਿਰ, ਦਾਦੀ ਬਣਾ ਰਹੇ ਆ ਤੇ।
ਹਾਂਜੀ, ਮੈਂ ਮ- ਉਹ ਮੱਕੀ ਦੀ ਨਹੀਂ ਖਾਣੀ ਹੈਗੀ, ਮੈਂ ਸਿੰਪਲ ਵਾਲੀ ਉਹ ਖਾਣੀ ਹੈਗੀ ਆ ਸਾਗ ਨਾਲ।
ਕਣਕ ਦੀ, ਕਣਕ ਦੀ, ਕਣਕ ਦੀ
ਸਿੰਪਲ ਵਾਲੀ ਖਾਣੀ ਹੈ?
ਹਾਂਜੀ।
ਖਾਣੀ ਹੈ।
ਤੈਨੂੰ ਮੱਕੀ ਦੀ ਪਸੰਦ ਨਹੀਂ ਹੈ?
ਵੱਖਰੀ ਵੱਖਰੀ ਡਿਮਾਂਡਾਂ।
ਹਮ, ਨਹੀਂ।
ਚੁੱਲ੍ਹਾ ਅੱਜ ਇੱਥੇ, ਅੱਛਾ ਉੱਥੇ ਗੱਡੀ, ਉੱਥੇ ਗੱਡੀ ਸੀ ਨਾ ਉੱਧਰ ਘੱਟ ਨਹੀਂ ਤੇ ਇੱਥੇ।
ਉਹ ਗੱਡੀ ਤਾਂ ਨਾਲੇ ਕਹਿੰਦਾ ਬਰਾਂਡਾ ਕਾਲਾ ਹੋ ਜਾਂਦਾ। ਪੰਗਾ ਕਿਹੜਾ ਇੱਕ ਹੈ।
ਅੱਛਾ, ਇਹ ਵੀ ਗੱਲ ਆ।
ਇਹਦਾ ਚਿਮਟਾ ਕਿੱਥੋਂ ਦੇਣਾ?
ਗਾੜੀ ਕਾਲੀ ਹੋਈ ਜਾਣੀ।
ਹਾਏ, ਮੱਕੀ ਦੀ ਰੋਟੀਆਂ, ਠੰਡੀ ਹਵਾ ਚੱਲ ਰਹੀ ਬਾਹਰ ਅੱਜ।
ਬਸ ਜਦ ਨਹੀਂ ਪਾਣੀ ਸੇਕ ਹੋ ਜਾਂਦਾ ਫਿਰ।
ਬਾਰਿਸ਼ ਹੋਏਗੀ।
ਛੋਟੇ ਛੋਟੇ ਪਾ ਦਾਂ ਨਾ।
ਹੂੰ।
ਹੂੰ ਚੁੱਲ੍ਹੇ ਦਾ ਸਵਾਦ ਅਲੱਗ ਹੀ ਹੁੰਦਾ ਮੱਕੀ ਦੀ ਰੋਟੀ ਦਾ ਨਾ ਵੀ।
ਹੋਰ ਸਾਗ ਬਣਿਆ ਪਿਆ, ਮੱਕੀ ਦੀ ਰੋਟੀ।
ਹੂੰ ਅੱਗੇ ਕੋਈ ਕਿਸੇ ਦਾ ਫੋਨ ਵੀ ਆਇਆ ਸੀ ਭਾਬੀ, ਕਹਿੰਦੇ ਇਹ ਅਹ, ਤੁਹਾਡੇ ਮੰਮੀ ਉਦਣ ਪਰਾਂਠੇ ਬਣਾ ਰਹੇ ਸੀ ਤੇ ਦੋਵੇਂ ਭੈਣ ਜੀਆਂ ਬਹਿ ਕੇ ਖਾ ਰਹੀ।
ਹਾਂਜੀ। ਭੈਣ ਜੀ
ਤੂੰ ਤੇ
ਤੁਸੀਂ ਤੇ ਮੈਂ ਅਸੀਂ ਦੋਨੋਂ ਬੈਠੇ ਹੋਏ ਸੀ ਨਾ, ਸ਼ਾਰਟ ਵੀਡੀਓ ਪਾਈ ਨਾ ਇੰਸਟਾਗ੍ਰਾਮ ਤੇ।
ਤੁਸੀਂ ਦੋਨੇ ਖਾ ਰਹੀਆਂ ਸੀ ਤੇ ਕਹਿੰਦੇ ਮੈਨੂੰ ਬੜਾ ਅੱਛਾ ਲੱਗਾ, ਉਹਨਾਂ ਨੂੰ ਅੱਛਾ ਲੱਗਿਆ ਜੀ।
ਸ਼ਾਰਟ ਵੀਡੀਓ ਵੇਖੀ ਨਾ ਉਹਨਾਂ ਨੇ ਜਿਹੜੀ ਪਾਈ ਸੀ।
ਮੂਲੀ ਬਿਲਕੁਲ ਵੀ ਨਹੀਂ ਹੈ।
ਮੂਲੀ ਹੈਗੀ, ਸ਼ਲਗਮ ਮੂਲੀ?
ਨਹੀਂ।
ਨਹੀਂ ਖਾ ਰਹੇ ਨੇ ਚਾਚੂ।
ਨਹੀਂ, ਮੂਲੀ ਨਹੀਂ।
ਹਾਂਜੀ, ਆਪਣਾ ਕੀ ਕਹਿੰਦੇ, ਮੈਂ ਗੱਲ
ਕੀ ਕਹਿੰਦੀ, ਮੂਲੀ ਖਾਣੀ ਹੈ?
ਦੇ ਆਏ, ਹੋਰ ਦੇ ਆਏ।
ਭੁੱਲ ਗਈ, ਮੈਂ ਗੱਲ ਭੁਲਾ ਤੀ ਮੈਨੂੰ।
ਕੀ ਭੁੱਲ ਗਈਆਂ?
ਕਰਨ, ਤੂੰ ਮੱਕੀ ਦੀ ਖਾਣੀ, ਕਣਕ ਦੀ ਖਾਣੀ ਹੈ?
ਜਿਹੜੀ ਮਰਜ਼ੀ ਦੇ ਦੋ।
ਮੈਂ ਹੁਣ ਮੈਂ ਕੀ ਕਹਿਣਾ ਸੀ?
ਇਹ ਤਾਂ ਖਾ ਲੈਂਦੀ ਆ, ਅਗਮ ਵੀ ਖਾ ਲੈਂਦਾ ਹੈ।
ਮੈਂ ਤਾਂ ਹੁਣ ਫਿਰ ਕਣਕ ਦੀ ਲਾਹਣ ਲੱਗੀ ਆ ਰੋਟੀ ਇਹ ਇੱਕ ਬਣਾ ਕੇ ਹੈ।
ਤੈਨੂੰ ਮੱਕੀ ਦੀ ਹੀ ਖਵਾਉਣੀ ਆ ਰੋਟੀ।
मैं ये कनक की खानी है।
ਆਏ, ਤੇਰੇ ਦੰਦ ਦੰਦ ਆਉਣ ਡੇ ਓ।
ਕਣਕ ਦੀ ਖਾਣੀ ਹੈ।
ये दो हेडलाइट है जो मुझे कवर करती है।
ਕੀ ਕਹਿੰਦਾ?
ਕੀ ਕਹਿੰਦਾ?
ਦੋ ਹੈੱਡ ਲਾਈਟਾਂ ਜੋ ਮੈਨੂੰ ਕਵਰ ਕਰਦੀਆਂ ਨੇ।
ਹਾਏ ਓਏ, ਇਹਨੂੰ ਕਿੱਥੋਂ ਗੱਲਾਂ ਆਉਂਦੀਆਂ ਨੇ? ਚਾਚੂ ਨੂੰ ਥੋੜਾ ਉਹ ਪਾ ਦੋ ਇੰਚੋ ਸਾਗ।
ਕੀ ਸਾਗ ਪਾ ਦੇ।
ਸ਼ੁਕਰ ਯਾਦ ਆ ਗਈ ਮੈਨੂੰ।
ਦੇਖ ਲੈ ਗੱਲਾਂ ਨਹੀਂ।
ਭੁੱਲ ਗਈ ਸੀ ਤੂੰ ਅੰਦਰੋਂ ਆਈ ਤੈਨੂੰ।
ਭੁੱਲ ਗਈ ਕਿਹੜੀ ਗੱਲ ਚੱਲਦੀ। ਆ ਲਓ, ਉਹਦੀ ਪਲੇਟ 'ਚ ਲੈ ਕੇ ਜਾਈ।
ਸਾਗ।
ਪਲੇਟ ਕਿੱਥੇ? ਇਹਨੂੰ ਪਿੱਛੇ ਪਲੇਟ ਦਿਖਾਈ।
ਇਹ ਰੱਜ ਗਈ ਰੋਟੀ।
ਹਾਂਜੀ। ਉਹ ਚਮਚ ਲੈ, ਉਹ ਚਮਚ ਭੁੱਲ ਗਈ।
ਵੇਖ ਜਾਂਦੀ ਕਿਹੜੀ ਤੇਜ਼।
ਰਾਤ ਦੇ ਵਜੇ ਨੇ ਤਿੰਨ। ਜਿਹਨੂੰ ਮੈਂ ਥੱਲੇ ਸਵਾ ਰਿਹਾ, ਉਸੇ ਟਾਈਮ ਰੋਣ ਲੱਗ ਜਾਂਦੀ ਹੈ। ਢਿੱਡੀ ਤੇ ਸੋ ਰਹੀ ਹੈ। ਇਹਨੂੰ ਆਪਣੇ ਪਾਪਾ ਦੀ ਢਿੱਡੀ ਪਸੰਦ ਹੈ ਬਸ। ਇਹਨੇ ਸੋਣਾ ਆਪਣੇ ਪਾਪਾ ਦੀ ਢਿੱਡੀ ਤੇ ਹੈ।
ਨਾ ਬੋਲੋ, ਉੱਠ ਜੂਗੀ ਹੁਣ। ਚੰਗਾ, ਬੰਦ ਕਰ ਦੋ, ਬੰਦ ਕਰ।
ਕਿੱਥੇ ਚੱਲੀ ਟੋਕਰਾ ਚੱਕ ਕੇ ਕੁੜੀਏ?
ਕਾਕੇ ਦੇ ਕੱਪੜੇ ਧੋਣੇ ਆ।
ਤੋਲੋ ਤੋਲੋ। ਫੋਨ ਆਏਗਾ ਜੇ ਦੋ ਤਿੰਨ ਸਬਸਕ੍ਰਾਈਬਰ ਵੀਰ ਭੈਣਾਂ ਦੇ, ਕਿ ਆਂਟੀਆਂ ਦਾ ਵੀ ਆਇਆ, ਕਿਰਨ ਜੀ ਦਾ ਗੱਲ ਕਰਨੀ ਹੈ।
ਅੱਛਾ।
ਮੈਂ ਕਿਰਨ ਜੀ ਸੁੱਤੇ ਪਏ ਨੇ, ਨਹੀਂ ਕਾਕੇ ਨਾਲ ਖੇਡ ਰਹੇ ਨੇ।
ਹਾਂ।
ਕਈ ਜਣੇ ਪੁੱਛ ਰਹੇ ਸੀ ਕਿ ਕਿਰਨ ਕਿੱਦਾਂ, ਕਾਕਾ ਕਿੱਦਾਂ, ਇਬਾਦਤ ਕਿੱਦਾਂ।
ਹੂੰ।
ਇਬਾਦਤ ਨੂੰ ਬੜੇ ਜਣੇ ਦੁਆਵਾਂ ਦੇ ਰਹੇ ਸੀ, ਹੈਪੀ ਨਿਊ ਇਅਰ ਵਿਸ਼ ਕਰ ਰਹੇ ਸੀ।
ਸਹੀ ਗੱਲ ਆ। ਹੂੰ।
ਚੰਡੀਗੜ੍ਹ ਤੋਂ ਵੀ ਸੀ ਕੋਈ ਆਂਟੀ, ਕਹਿੰਦੇ ਮੈਂ ਤੁਹਾਡੇ ਰੋਜ਼ ਵਲੌਗ ਦੇਖਦੀ ਹਾਂ, ਸੱਤਰ ਇਅਰਸ ਦੇ ਸੀ।
ਹੂੰ।
ਆਂਟੀ ਜੇ ਤੁਸੀਂ ਸੁਣ ਰਹੇ ਹੋ ਤਾਂ ਮੈਂ ਤੁਹਾਡੇ ਨਾਲ ਤੁਹਾਡੀ ਗੱਲ ਹੋਈ ਹੈ, ਦੇਖੋ ਮੈਂ ਤੁਹਾਡਾ ਜ਼ਿਕਰ ਕਰ ਰਿਹਾ ਵਲੌਗ ਦੇ ਵਿੱਚ। ਕਹਿੰਦੇ ਮੇਰਾ ਦਿਨ ਨਹੀਂ ਕੋਈ ਗੁਜ਼ਰਦਾ ਮੈਂ ਤੁਹਾਡੇ ਵਲੌਗ ਜੇ ਨਾ ਦੇਖਾਂ ਤਾਂ। ਬਹੁਤ
Thank you ਜੀ ਇੰਨਾ ਪਿਆਰ ਦੇਣ ਵਾਸਤੇ ਸਾਨੂੰ, ਹਨਾ।
ਹਾਂ, ਟੋਕਰਾ ਚੱਕ ਕੇ ਕਿਰਨ thank you ਕਰਦੇ ਹੋਏ।
ਮੈਂ ਅਹ, ਸ਼ਿੱਪੀ ਉਧਰ ਹੀ ਕਮਰੇ 'ਚ ਕੰਮ ਕਰ ਰਹੀ, ਮੈਂ ਸ਼ਿੱਪੀ ਨੂੰ ਆਵਾਜ਼ ਮਾਰੀ, ਮੈਂ ਕਿਹਾ ਦੋ ਮਿੰਟ ਤੁਸੀਂ ਇੱਥੇ ਬੈਠੋ ਕਾਕੇ ਲਾਗੇ ਤੇ ਮੈਂ ਕੱਪੜੇ ਵਾਸ਼ ਕਰਨ ਵਾਸਤੇ ਪਾਵਾਂ ਮਸ਼ੀਨ ਦੇ ਵਿੱਚ ਇੱਕ ਵਾਰੀ।
ਭਾਬੀ ਤੇ ਵੀਰਾ ਗਏ ਨੇ ਰਾਜਪੁਰੇ, ਮੰਮੀ ਉਧਰ ਕੋਈ ਸੋਫੇ ਵਾਲੇ ਆਏ ਹੋਏ ਨੇ ਉਧਰ ਸੈੱਟ ਠੀਕ ਕੰਮ ਚੱਲ ਰਿਹਾ।
ਹੂੰ। ਕੰਮ ਚੱਲ ਰਿਹਾ ਤੇ ਝਾੜੂ ਪੋਚਾ ਵੀ ਚੱਲ ਰਿਹਾ, ਫਿਰ ਕੱਪੜੇ ਸੁੱਕਦੇ ਨਹੀਂ, ਮੈਂ ਵੀਰੇ ਹੀਟਰ ਤੇ ਸੁਕਾਉਣੇ ਨਾ ਕੱਪੜੇ ਕਾਕੇ ਦੇ।
ਸੁਕਾ ਲਓ, ਸੁਕਾ ਲਓ। ਉਹ ਸੱਚ ਸੁੱਚ ਮੰਗਾਇਆ ਵੀਰੇ ਤੋਂ?
ਮੈਂ ਕਿਹਾ ਤੇ ਹੈ ਦੋਨੋਂ ਵੀਰੇ ਨੂੰ ਵੀ ਕਿਹਾ, ਭਾਬੀ ਨੂੰ ਵੀ।
ਪਾਵਰ ਪਲੱਗ ਹੈ ਨਾ, ਇਹ ਸੜ ਗਿਆ, ਕਹਿੰਦੇ ਪਾਵਰ ਪਲੱਗ ਕੇ ਲੈ ਆਇਓ।
ਹੂੰ।
ਤੇ ਮੈਂ ਤੁਸੀਂ ਜਲਦੀ ਆ ਜਾਓ ਬਸ, ਮੈਂ ਕੰਮ ਕਰਨਾ ਜਾ ਕੇ।
ਚਲ ਠੀਕ ਆ।
ਲੋ ਜੀ, ਬੜੀ ਵੱਡੀ ਬਿਪਤਾ ਛਿੜ ਗਈ। ਮੈਂ ਤੇ ਅਗਮ ਦੋਨੋਂ ਜਣੇ ਚੱਲੇ ਆ ਉਹਨੂੰ ਸੋਲਵ ਕਰਨ ਵਾਸਤੇ। ਤੂੰ ਵੀ ਚੱਲਿਆ ਮੇਰੇ ਨਾਲ?
हाँ जी।
ਇੰਨੀ ਅੱਗੇ ਹੋ ਕਿਉਂਕਿ ਪਿੱਛੇ ਪਿੱਛੇ ਬੈਠ। ਹਾਂ, ਚੱਕਰ ਕੀ ਪੈ ਗਿਆ ਜੀ, ਹੜਤਾਲ ਹੋ ਗਈ ਟਰੱਕਾਂ ਦੀ। ਹੁਣ ਮੈਨੂੰ ਇਹ ਨਹੀਂ ਪਤਾ, ਹੋਈ ਤਾਂ ਵੈਸੇ ਹਰ ਪਾਸੇ ਹੀ ਏ, ਬਾਕੀ ਏਰੀਆ ਏਰੀਆ ਦਾ ਕੀ ਹਾਲ ਹੈ ਤੁਸੀਂ ਪਲੀਜ਼ ਕਮੈਂਟ ਕਰਕੇ ਦੱਸੋ, ਤੁਹਾਡੇ ਏਰੀਆ 'ਚ ਵੀ ਆਹੀ ਹਾਲ ਹੈ। ਟਰੱਕਾਂ ਦੀ ਹੜਤਾਲ ਹੋਣ ਕਰਕੇ ਜਿੰਨੇ ਵੀ ਪੰਪ ਨੇ ਉਹਨਾਂ ਤੇ ਡੀਜ਼ਲ ਨਹੀਂ ਪਹੁੰਚ ਪਾ ਰਿਹਾ। ਗੱਡੀ 'ਚ ਮੇਰੀ ਡੀਜ਼ਲ ਬਹੁਤ ਘੱਟ ਏ। ਅੱਜ ਵੀ ਵੀਰਾ ਗਿਆ ਸੀ ਰਾਜਪੁਰੇ, ਪਾਪਾ ਵੀ ਗਏ ਸੀ ਕਿਸੇ ਪਾਸੇ, ਤੇ ਉਹਨਾਂ ਦੀ ਗੱਡੀਆਂ 'ਚ ਵੀ ਤੇਲ ਨਹੀਂ ਪੈ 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 ਸਕਿਆ, ਨਾ ਵੀਰੇ ਦੀ ਨਾ ਮੇਰੀ ਗੱਡੀ 'ਚ। ਹੁਣ ਦਿੱਕਤ ਇਹ ਇੱਕ ਪੰਪ ਨਾਲ, ਇੱਕ ਪੰਪ ਹੈਗਾ, ਮੈਂ ਉੱਥੇ ਜਾ ਕੇ ਦੇਖ ਰਿਹਾ, ਜੇ ਉੱਥੇ ਥੋੜਾ ਬਹੁਤਾ ਵੀ ਮਿਲ ਜੇ ਤਾਂ ਵਧੀਆ ਹੋ ਜਾਏਗਾ, because ਬਿਨਾਂ ਡੀਜ਼ਲ ਤੋਂ ਬੜਾ ਔਖਾ ਹੋ ਜਾਣਾ, ਕਿਉਂਕਿ ਲੋਹੜੀ ਸੈਲੀਬ੍ਰੇਸ਼ਨਸ ਆ ਰਹੀਆਂ ਨੇ ਅੱਗੇ, ਕਿਤੇ ਬਾਜ਼ਾਰ ਆਣਾ ਜਾਣਾ ਪੈ ਜਾਂਦਾ ਹੈ, ਕਿਉਂਕਿ ਟਰੱਕਾਂ ਨੇ ਹੜਤਾਲ ਕੀਤੀ ਹੈ, ਕਿਉਂਕਿ ਸਰਕਾਰ ਨੇ ਕੋਈ ਐਸਾ ਲਾਅ ਪਾਸ ਕੀਤਾ ਜੇ ਕਿਸੇ ਟਰੱਕ ਵਾਲੇ ਤੋਂ ਕੋਈ ਐਕਸੀਡੈਂਟ ਹੋ ਜਾਂਦਾ ਹੈ, ਮਤਲਬ ਉਸ ਐਕਸੀਡੈਂਟ ਦੇ ਵਿੱਚ ਕਿਸੇ ਦੀ ਮੌਤ ਹੋ ਜਾਂਦੀ ਹੈ, ਤੇ ਦਸ ਲੱਖ ਰੁਪਇਆ ਉਸ ਡਰਾਈਵਰ ਨੂੰ ਜੁਰਮਾਨਾ ਤੇ ਦਸ ਸਾਲ ਦੀ ਸਜ਼ਾ ਹੋਏਗੀ। ਇਹ ਲਾਅ ਪਾਸ ਕੀਤਾ ਤੇ ਇਹ ਲਾਅ ਕਰਕੇ ਟਰੱਕਾਂ ਵਾਲਿਆਂ ਨੇ ਹੜਤਾਲ ਕਰਤੀ ਵੀ ਐਕਸੀਡੈਂਟ ਕਿਹੜਾ ਕੋਈ ਜਾਣ ਬੁੱਝ ਕੇ ਕਰਦਾ ਹੈ ਨਾ, ਇਹ ਤਾਂ ਚਲੋ ਐਕਸੀਡੈਂਟ ਦਾ ਮਤਲਬ ਹੀ ਐਕਸੀਡੈਂਟ ਹੁੰਦਾ, ਐਕਸੀਡੈਂਟਲੀ ਕੋਈ ਹੋ ਜਾਂਦਾ। ਇਸ ਇਸ ਚੱਕਰ ਕਰਕੇ ਸਾਰੇ ਟਰੱਕਾਂ ਵਾਲਿਆਂ ਨੇ ਹੜਤਾਲ ਕਰ ਦਿੱਤੀ ਹੈ ਤੇ ਡੀਜ਼ਲ ਵੀ ਨਹੀਂ ਪਹੁੰਚ ਪਾ ਰਿਹਾ ਪੰਪਾਂ ਤੇ, ਡੀਜ਼ਲ ਖਾਲੀ ਹੋ ਚੁੱਕੇ ਨੇ। ਵੈਸੇ ਗੱਲ ਉਹਨਾਂ ਦੀ ਸਹੀ ਹੈ, ਟਰੱਕਾਂ ਵਾਲਿਆਂ ਦੀ ਪੰਦਰਾਂ ਪੰਦਰਾਂ ਹਜ਼ਾਰ ਵਿਚਾਰਿਆਂ ਦੀ ਤਨਖਾਹਾਂ ਹੁੰਦੀਆਂ ਨੇ, ਜੇ ਰੱਬ ਨਾ ਕਰੇ ਕੋਈ ਗਲਤੀ ਨਾਲ ਹੀ ਹਾਦਸਾ ਹੋ ਜਾਂਦਾ ਜਾਂ ਕਿਸੇ ਹੋਰ ਦੀ ਗਲਤੀ ਕਰਕੇ ਹਾਦਸਾ ਹੋ ਜੇ, ਉਹ ਵਿਚਾਰੇ ਦਸ ਲੱਖ ਕਿੱਥੋਂ ਦੇ ਦੂਗਾ? ਪੰਦਰਾਂ ਹਜ਼ਾਰ ਤਨਖਾਹ ਵਾਲਾ ਦਸ ਲੱਖ ਕਿੱਥੋਂ ਦੇ ਦੂਗਾ? ਉਹ ਤੋਂ ਦਸ ਸਾਲ ਦੀ ਸਜ਼ਾ। ਉਹ ਜਿਹੜਾ ਬੰਦਾ ਚਲਾਈ ਟਰੱਕ ਰਿਹਾ ਉਹ ਤਾਂ ਪਹਿਲਾਂ ਹੀ ਵਿਚਾਰਾ ਗਰੀਬ ਹੈ ਹਨਾ। ਇੰਡੀਆ ਦੀ ਗੱਲ ਕਰੀਏ, ਬਾਹਰਲੇ ਚਲੋ ਬਾਹਰਲੇ ਟਰੱਕਾਂ ਵਾਲੇ ਤਾਂ ਚਲੋ ਵਧੀਆ ਪੈਸੇ ਕਮਾਉਂਦੇ ਨੇ, ਉਹ ਪਹਿਲਾਂ ਹੀ ਗਰੀਬ ਹੈ ਵਿਚਾਰਾ, ਉਹ ਕਿੱਥੋਂ ਵਿਚਾਰਾ ਦੇ ਲੂਗਾ? ਸੋ ਲਾਅ ਕਰਕੇ ਉਹਨਾਂ ਨੇ ਹੜਤਾਲ ਕਰ ਦਿੱਤੀ, ਟਰੱਕ ਬੰਦ ਹੋ ਗਏ ਨੇ। ਹੁਣ ਮੈਂ ਦੇਖਦਾ ਮੈਨੂੰ ਜੇ ਤੇਲ ਮਿਲਦਾ ਤਾਂ ਦੇਖ ਲੈਂਦੇ, ਨਹੀਂ ਤਾਂ ਫਿਰ ਕੁਛ ਨਾ ਕੁਛ ਹਿੱਲਾ ਤਾਂ ਕਰਨਾ ਪੈਣਾ, ਕੈਨੀਆਂ ਕੁਨੀਆਂ ਲੈ ਕੇ ਜਾਂ ਬਲੈਕ 'ਚ ਲੈਣਾ ਪੈਣਾ ਕਿਸੇ ਪਾਸੇ ਤੋਂ, ਕਿਉਂਕਿ ਮੈਨੂੰ ਤਾਂ ਬਹੁਤ ਜ਼ਰੂਰੀ, ਮੈਂ ਮੋਹਾਲੀ ਵੀ ਜਾਣਾ, ਮੇਰੇ ਕੋਲ ਕੱਲ੍ਹ ਜਾਂ ਪਰਸੋਂ ਮੇਰਾ ਗੇੜਾ ਲੱਗਣਾ ਸੀ ਮੋਹਾਲੀ, ਉੱਥੇ ਵੀ ਮੇਰਾ ਜਾਣਾ ਬਹੁਤ ਜ਼ਰੂਰੀ ਹੈ। ਪਹਿਲਾਂ ਮੈਂ ਤੋਂ ਨਾ ਸਮਾਨ ਲੈ ਲਾਂ, ਫਿਰ ਉਸ ਤੋਂ ਬਾਅਦ ਮੈਂ ਉੱਧਰ ਹੀ ਲੰਘ ਜਾਵਾਂਗਾ। ਇਬਾਦਤ ਦੀ ਇੱਕ ਦਵਾਈ ਲੈਣੀ ਸੀ, ਵਿਟਾਮਿਨ ਡੀ ਤੇ ਕੋਟਨ ਲੈਣੀ ਸੀ, ਉਹ ਲੈ ਲਈ ਪਹਿਲਾਂ ਆਪਾਂ। ਲੋ ਜੀ ਹੁਣ ਕੀ ਕਰੀਏ, ਆ ਦੇਖੋ ਸਾਰੀਆਂ ਗੱਡੀਆਂ ਐਵੇਂ ਖੜੀਆਂ ਨੇ। ਆ ਬਾਈ ਇੱਥੇ ਪਹਿਲਾਂ ਹੀ ਖੜ ਗਿਆ ਆ ਕੇ, ਵੀ ਕਹਿੰਦਾ ਨਾ ਹੈ ਨਹੀਂ ਤੇਲ, ਸਾਰੇ ਹੋਰ ਜਲੂਸ। ਕੀ ਕਰੀਏ ਕੰਮ ਹੁਣ? ਮੇਰੀ ਗੱਡੀ ਦਾ ਤੇਲ ਦੇਖੋ ਦੋਸਤੋ ਕਿੰਨਾ ਕੁ ਰਹਿ ਗਿਆ, ਚਾਲੀ, ਸਿਰਫ ਚੁਤਾਲੀ ਕਿਲੋਮੀਟਰ ਚੱਲਣੀ ਹੈ। ਕੀ ਕਰੀਏ ਹੁਣ ਬਾਈ ਜੀ? ਹੋਰ ਕਿਤੇ ਵੀ ਨਹੀਂ ਹੈਗਾ, ਅੱਗੇ ਵੀ ਨਹੀਂ ਹੈ ਕਿਸੇ ਕੋਲ।
ਇੱਕ ਵਾਰੀ ਨਾ ਗੱਡੀ ਖੜਾ ਕੇ ਇੱਧਰਲੀ ਸਾਈਡ ਦੋ ਤਿੰਨ ਪੰਪ ਹੈ।
ਹਾਂ, ਕਿਹੜੇ?
ਇੱਧਰ ਇੱਕ ਰਿਲਾਇੰਸ ਦਾ ਮੁਰਾਦਪੁਰ, ਇੱਕ ਇੰਡੀਅਨ ਆਇਲ ਹੈ, ਜੇ ਉੱਥੇ ਹੋਇਆ।
ਹਾਂ ਹਾਂ,
ਹਾਂ ਜੀ।
ਸਰੋਂ ਦਾ ਤੇਲ ਪਾ ਲੈਂਦੇ ਆ।
ਸਰੋਂ ਦਾ ਤੇਲ। ਉਹ ਕਾਕਾ ਡੀਜ਼ਲ ਅਲੱਗ ਹੁੰਦਾ, ਸਰੋਂ ਦਾ ਤੇਲ ਅਲੱਗ ਹੁੰਦਾ।
ਹਾਂਜੀ।
ਜੇ ਆਪਾਂ ਸਰੋਂ ਦਾ ਤੇਲ ਗੱਡੀ 'ਚ ਪਾ ਲਿਆ, ਗੱਡੀ ਨੇ ਉੱਥੇ ਜਮਾਂ ਹੀ ਡੈੱਡ ਹੋ ਜਾਣਾ। ਇੱਕ ਇੱਕ ਕਈ ਕਾਰਾਂ ਵਿੱਚ ਪੈਂਦਾ ਡੀਜ਼ਲ, ਕਈਆਂ ਕਾਰਾਂ ਦੇ ਵਿੱਚ ਪੈਂਦਾ ਪੈਟਰੋਲ ਤੇ ਕਈਆਂ ਕਾਰਾਂ ਦੇ ਵਿੱਚ ਪੈਂਦੀ ਸੀ ਐਨ ਜੀ ਗੈਸ।
ਤੇ ਤੁਹਾਡੇ 'ਚ ਕਿਹੜੀ ਪੈਂਦੀ ਆ?
ਇਹਦੇ 'ਚ ਡੀਜ਼ਲ ਪੈਂਦਾ ਬੇਟੇ,
ਤੇ ਸਾਡੀ ਵਾਲੀ 'ਚ?
ਉਹਦੇ 'ਚ ਵੀ ਡੀਜ਼ਲ ਪੈਂਦਾ। ਹੁਣ ਕੀ ਕਰੀਏ ਆਪਾਂ? ਅੱਗੇ ਦੋ ਕੁ ਪੰਪ ਨੇ, ਉਹ ਵੀ ਦੇਖ ਆਈਏ ਜੇ ਉੱਥੇ ਸਾਨੂੰ ਮਿਲਦਾ ਤੇਲ ਕਿ ਨਹੀਂ।
ਹੂੰ।
ਮੈਨੂੰ ਲੱਗਦਾ ਗੱਡੀ ਜਿਹੜਾ ਮਾੜਾ ਮੋਟਾ ਤੇਲ ਹੈਗਾ ਨਾ ਅਗਮ, ਆਪਾਂ ਉਹ ਵੀ ਫੂਕ ਲੈਣਾ ਹੈਨਾ। ਪੈਟਰੋਲ ਲੱਭ ਡੀਜ਼ਲ ਲੱਭਣ ਦੇ ਚੱਕਰ 'ਚ ਜਿਹੜਾ ਮਾੜਾ ਮੋਟਾ ਹੈਗਾ ਆਪਾਂ ਉਹ ਵੀ ਖਤਮ ਕਰ ਲੈਣਾ।
ਇੱਕ ਕੰਮ ਕਰਦੇ ਆ, ਉੱਥੇ ਤੱਕ ਚੱਲ ਜੇਗੀ ਕਿ ਉਹ ਇੱਥੇ ਗੁਰਦੁਆਰਾ ਹੈਗਾ ਆਰਕਿਆਂ ਕੋਲ, ਕੀ ਕਹਿੰਦੇ ਹੈਗੇ ਨੇ?
ਕਿੱਥੇ ਤੱਕ? ਬਹਾਦਰਗੜ੍ਹ ਗੁਰਦੁਆਰੇ।
ਹਾਂਜੀ, ਉੱਥੇ ਪੈਟਰੋਲ ਪੰਪ ਅੱਗੇ।
ਬੈਟਰ ਪੈਟਰੋਲ ਪੰਪ ਤਾਂ ਇੱਥੇ ਵੀ ਬੜੇ ਨੇ, ਆਹ ਦੇਖ ਆਹ ਦੇਖ ਪੈਟਰੋਲ ਪੰਪ ਆ ਗਿਆ ਇੱਥੇ ਵੀ, ਇੱਥੇ ਵੀ ਜਾਮ ਲੱਗਿਆ ਤੇ ਗੱਡੀਆਂ ਦਾ।
ਇੱਥੇ ਵੀ ਬੰਦ ਬੰਦ ਆ।
ਮੈਨੂੰ ਪੂਰਾ ਪਤਾ ਚੱਲ ਗਿਆ, ਬੰਦ ਹੀ ਹੈਗਾ।
ਇਹ ਵੀ ਬੰਦ ਆ, ਦੇਖ ਆਹ ਪੰਪ ਵੀ ਬੰਦ ਆ, ਦੋਨੋਂ ਨੇੜੇ ਨੇੜੇ ਪੰਪ ਨੇ। ਇਹਨਾਂ ਦਾ ਕੀ ਹੁਣ ਕੀਤਾ ਜਾਵੇ ਯਾਰ, ਤੇਲ ਕਿੱਥੋਂ ਪਾਈਏ ਫਿਰ?
ਚਾਚੂ ਜੀ, ਆ ਅੰਮ੍ਰਿਤਸਰ ਦਾ ਅੱਧਾ ਰੋਡ ਕਰ ਲੇਗੀ।
ਅੰਮ੍ਰਿਤਸਰ ਬੇਟਾ, ਚੰਡੀਗੜ੍ਹ ਤੱਕ ਨਹੀਂ ਪਹੁੰਚਣੀ ਗੱਡੀ, ਅੰਮ੍ਰਿਤਸਰ ਤੋਂ ਕਹਿਣਾ। ਹਾਂ ਬਾਈ ਐਕਸਪਲੇਨ ਕਰਕੇ ਗਿਆ ਸਾਰੀ ਸਿਚੁਏਸ਼ਨ, ਕਹਿੰਦੇ ਕਰੋਨੇ ਵਾਲਾ ਹਾਲ ਹੋ ਗਿਆ ਹੁਣ ਤਾਂ। ਬਾਈ ਨੇ ਐਕਸਪਲੇਨ ਕੀਤੀ, ਕਹਿੰਦੇ ਕਰੋਨੇ ਵਾਲਾ ਹਾਲ ਹੈ ਕਿਉਂਕਿ ਆਲ ਓਵਰ ਇੰਡੀਆ 'ਚ ਟਰਾਂਸਪੋਰਟੇਸ਼ਨ ਬੰਦ ਹੋ ਗਈ। ਆਲ ਓਵਰ ਇੰਡੀਆ ਦੇ ਵਿੱਚ ਹੌਲੇ ਹੌਲੇ ਦੁੱਧ ਦੀ ਸਪਲਾਈ ਬੰਦ ਹੋਏਗੀ ਹੁਣ, ਸਬਜ਼ੀਆਂ ਸੁਬਜ਼ੀਆਂ ਮਹਿੰਗੀਆਂ ਹੋਣਗੀਆਂ, ਸਾਰਾ ਕਰੋਨਾ ਆ ਗਿਆ ਜੀ ਦੁਬਾਰਾ, ਕਰੋਨੇ ਤੋਂ ਵੀ ਮਾੜੀ ਚੀਜ਼ ਆ ਗਈ। ਜੇ ਲੋਕਡਾਊਨ ਹੀ ਹੋ ਗਿਆ, ਟਰੱਕ ਹੀ ਬੰਦ ਹੋ ਗਏ, ਫਿਰ ਕਿੱਥੋਂ ਚੱਲੇਗਾ ਸਿਸਟਮ?
ਇਸ ਤੋਂ ਅੱਛਾ ਤਾਂ ਸਾਈ ਸਾਈਕਲ, ਇਲੈਕਟ੍ਰਿਕ ਸਾਈਕਲ ਜਾਂ ਫਿਰ ਉਹ ਸਿੰਪਲ ਸਾਈਕਲ ਜਾਂ ਇਲੈਕਟ੍ਰਿਕ ਗੱਡੀ ਲੈ ਲਓ।
ਤੇਰੀ ਗੱਲ ਸਹੀ ਹੈ, ਇਲੈਕਟ੍ਰਿਕ ਗੱਡੀ ਹੁੰਦੀ ਹੁਣ ਆਪਾਂ ਨਜ਼ਾਰੇ ਲੈ ਰਹੇ ਹੁੰਦੇ।
ਹੂੰ।
ਹੁਣ ਕੀ ਕਰੀਏ, ਇਲੈਕਟ੍ਰਿਕ ਗੱਡੀ ਲੈਣ ਚਲੀ ਪਹਿਲਾਂ,
ਮਹਿੰਗੀ ਮਿਲੇਗੀ।
ਮਹਿੰਗੀ ਮਿਲੇਗੀ ਨਾ, ਫਿਰ ਰਹਿਣ ਦਿੰਦੇ ਹਾਂ ਆਪਾਂ, ਤੇਲ ਦੀ ਵੇਟ ਕਰਦੇ ਹਾਂ। ਕਿਉਂਕਿ ਹੁਣ ਯਾਰ ਦੋਸਤੋ ਤੇਲ ਤਾਂ ਬਹੁਤ ਜ਼ਰੂਰੀ, ਪਤਾ ਨਹੀਂ ਮੇਰੇ ਤਾਂ ਹੋਏ ਯਾਰ ਬੜਾ ਔਖਾ ਹੋ ਜਾਏਗਾ ਕੰਮ, ਨਾ ਗੱਡੀ ਚੱਲਣੀ ਹੈ, ਸਾਈਕਲ ਹੀ ਚੱਲੇਗਾ ਫਿਰ ਤਾਂ। ਔਰ ਬੱਸਾਂ ਵੀ ਬੰਦ ਹੋਣਗੀਆਂ, ਟ੍ਰੇਨਾਂ ਵੀ ਬੰਦ ਹੋਣਗੀਆਂ, ਕਿ ਸਭ ਵਿੱਚ ਤੇਲ ਪੈਂਦਾ, ਤੇਲ ਤੋਂ ਬਗੈਰ ਕੁਝ ਵੀ ਨਹੀਂ। ਆਹ ਬਾਈ ਦੇਖੋ, ਆਹ ਬਾਈ ਕੈਨੀਆਂ ਚੱਕੀ ਫਿਰ ਰਿਹਾ ਵੀ ਕੈਨੀਆਂ ਭਰੀਆਂ ਜਾਣ ਮੇਰੀਆਂ। ਆਹ ਕੈਨੀਆਂ ਕੈਨੀਆਂ ਚੱਕ ਕੇ ਦੁਨੀਆ ਆ ਰਹੀ ਹੈ ਇੱਧਰ। ਤੁਹਾਡੇ ਇਲਾਕੇ 'ਚ ਵੀ ਇਹ ਪ੍ਰੋਬਲਮ ਪਈ ਹੈ, ਪਲੀਜ਼ ਕਮੈਂਟ ਕਰਕੇ ਦੱਸਿਓ ਕਿ ਇਕੱਲੇ ਸਾਡੇ ਇਲਾਕੇ 'ਚ ਹੀ ਪੈ ਰਹੀ ਹੈ, ਪਟਿਆਲੇ ਏਰੀਏ 'ਚ।
ਇਸ ਤੋਂ ਅੱਛਾ ਤਾਂ ਉਹਨਾਂ ਨੂੰ ਵੀ ਕਹੇ ਹੋਣਾ ਜਿਨ੍ਹਾਂ ਨੇ ਬੰਦ ਕੀਤਾ।
ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਘਰ ਵੀ ਪ੍ਰੋਬਲਮ ਆਈ ਬੇਟਾ। ਜਦੋਂ ਬੰਦੇ ਪ੍ਰੋਟੈਸਟ ਕਰਦੇ ਨੇ ਨਾ, ਜਦੋਂ ਕੋਈ ਫੈਸਲਾ ਲੈ ਲੈਂਦਾ ਬੰਦਾ, ਫਿਰ ਇਹ ਨਹੀਂ ਦੇਖਦਾ ਵੀ ਮੇਰਾ ਨੁਕਸਾਨ ਹੋ ਰਿਹਾ ਕਿ ਕਿਹਦਾ ਨੁਕਸਾਨ ਹੋਣਾ, ਨੁਕਸਾਨ ਜਿਹਦਾ ਵੀ ਹੋ ਰਿਹਾ। ਫਿਰ ਸਰਕਾਰ ਨੂੰ ਹਿਲਾਉਣ ਵਾਸਤੇ, ਸਰਕਾਰ ਦੇ ਕੰਨ ਖੋਲ੍ਹਣ ਵਾਸਤੇ, ਜਿਹੜੇ ਕੋਈ ਗਲਤ ਫੈਸਲੇ ਲੈਂਦੇ ਨੇ ਉਹਨਾਂ ਵਾਸਤੇ ਪ੍ਰੋਟੈਸਟ ਕਰਨੇ ਪੈਂਦੇ ਨੇ, ਸਟ੍ਰਾਈਕ ਕਰਨੀ ਪੈਂਦੀ ਹੈ, ਹੈਨਾ। ਜਿਵੇਂ ਆਪਣੇ ਕਿਸਾਨਾਂ ਨੇ ਸਟ੍ਰਾਈਕ ਨਹੀਂ ਕੀਤੀ ਸੀ ਇੱਕ ਵਾਰੀ, ਸਟ੍ਰਾਈਕ ਹੜਤਾਲ।
ਸਟ੍ਰਾਈਕ ਮਤਲਬ?
ਹੜਤਾਲ ਦਾ ਮਤਲਬ ਬੇਟਾ ਇਹ ਹੁੰਦਾ ਕਿ ਅਸੀਂ ਹੁਣ ਕੋਈ ਕੰਮ ਨਹੀਂ ਕਰਾਂਗੇ, ਅਸੀਂ ਬਹਿ ਜਾਂਗੇ, ਕੁਛ ਨਹੀਂ ਕਰਨਾ। ਸੜਕਾਂ ਜਾਮ ਕਰ ਦਿੰਦੇ ਨੇ ਕਈ ਜਣੇ, ਸਟ੍ਰਾਈਕ ਅਲੱਗ-ਅਲੱਗ ਤਰ੍ਹਾਂ ਦੀ ਹੁੰਦੀ ਹੈ। ਕੋਈ ਹੜਤਾਲ ਕਰ ਦਿੰਦਾ, ਮਤਲਬ ਸਟ੍ਰਾਈਕ ਰੋਡ ਜਾਮ ਕਰਕੇ ਕਰਦੇ ਨੇ, ਕੋਈ ਰੋਟੀ ਖਾਣੀ ਬੰਦ ਕਰ ਦਿੰਦਾ, ਕੋਈ ਕਰਦੇ ਨੇ ਅਸੀਂ ਟਰੱਕ ਨਹੀਂ ਚਲਾਉਣੇ। ਹੁਣ ਆਹ ਦੇਖ ਟਰੱਕ ਖੜਾ, ਇਹਨੂੰ ਕੋਈ ਨਹੀਂ ਚਲਾਏਗਾ। ਟਰੱਕਾਂ ਵਾਲੇ ਮੰਨ ਲਏ, ਸਾਰੇ ਟਰੱਕਾਂ ਵਾਲੇ ਕਹਿਣਾ ਅਸੀਂ ਟਰੱਕ ਹੀ ਨਹੀਂ ਚਲਾਉਣੇ, ਟਰੱਕ ਚੱਲਣ ਹੀ ਨਾ, ਨਾ ਹੀ ਕੋਈ ਟਰੱਕ ਚੱਲਣ ਦੇਣ। ਫਿਰ ਕੀ ਹੋਏਗਾ ਪਤਾ? ਨਾ ਕੋਈ ਸਬਜ਼ੀ ਪਹੁੰਚ ਪਾਏਗੀ, ਨਾ ਕੋਈ ਰਾਸ਼ਨ ਪਹੁੰਚ ਪਾਏਗਾ, ਨਾ ਕੋਈ ਤੇਲ ਪਹੁੰਚ ਪਾਏਗਾ। ਸਾਰਾ ਕੰਮ ਤਾਂ ਟਰੱਕਾਂ ਤੇ ਚੱਲਦਾ, ਟਰਾਂਸਪੋਰਟ ਨਾਲ ਸਾਰਾ ਕੰਮ ਚੱਲਦਾ। ਜੇ ਉਹ ਕੰਮ ਹੀ ਨਾ ਚੱਲਿਆ ਫਿਰ ਕੀ ਹੋਏਗਾ?
ਸਬਜ਼ੀਆਂ ਤੇ ਸਾਈਕਲਾਂ ਤੇ ਲੈ ਆਓ।
ਸਾਈਕਲਾਂ ਤੇ ਕਿੱਥੋਂ ਆਉਣਗੀਆਂ, ਕਿੱਥੋਂ ਲਿਆਣਗੇ ਸਾਈਕਲ ਤੇ?
ਸਾਈਕਲ ਵੀ ਨਹੀਂ ਮਿਲੇਗੀ।
ਸਾਈਕਲ ਤਾਂ ਮਿਲ ਜੇਗੀ। ਹੁਣ ਇੰਨੀ ਦੂਰ ਪਟਿਆਲੇ ਜਾਵਾਂਗੇ ਆਪਾਂ ਸਬਜ਼ੀ ਲੈਣ, ਹੁਣ ਪਟਿਆਲੇ ਜਾਵਾਂਗੇ ਜਾਂ ਰਾਜਪੁਰੇ ਜਾਵਾਂਗੇ, ਰਾਜਪੁਰੇ ਵੀ ਤਾਂ ਕਿੱਥੇ ਨਾ ਕਿੱਥੋਂ ਸਬਜ਼ੀ ਆਏਗੀ, ਰਾਜਪੁਰੇ ਸਬਜ਼ੀ ਕਿੱਥੋਂ ਆਏਗੀ?
ਚੱਲ ਆਪਾਂ ਘਰ ਚਲੀਏ ਫਿਰ। ਆ ਜਿਹੜੀ ਪਿੱਛੇ ਮੂੰਗਫਲੀਆਂ ਰੱਖੀਆਂ ਨੇ ਤੇ ਇਬਾਦਤ ਵਾਸਤੇ ਕੋਟਨ ਤੇ ਦਵਾਈ ਲਿੱਤੀ, ਉਹ ਲੈ ਕੇ ਘਰ ਚਲੀਏ।
ਗੱਚਕ ਵੀ ਨਹੀਂ ਹੈਗੀ।
ਗੱਚਕ ਵੀ ਲਿਆਇਆ।
ਉਹ ਸਾਰੀ ਮੇਰੀ ਹੋਏਗੀ।
ਚੱਲ ਤੂੰ ਖਾ ਲਈ ਭਰਾ, ਸਾਰੀ ਖਾ ਲਈ। ਦੋ ਪੈਕਟ ਲਿਆਏ ਵੱਡੇ ਵੱਡੇ।
ਗੱਚਕ ਕਦੇ ਵੀ ਨਹੀਂ ਖਾਈ ਹੈਗੀ।
ਕਦੇ ਨਹੀਂ ਖਾਈ ਤੂੰ ਗੱਚਕ?
ਨਹੀਂ, ਖਾਈ ਤਾਂ ਹੈਗੀ ਆ, ਜਦੋਂ ਬੜਾ ਛੋਟਾ ਸੀਗਾ ਨਾ ਉਦੋਂ ਖਾਈ ਸੀਗੀ।
ਉਹ ਹੁਣ ਨਹੀਂ ਖਾਂਦਾ ਤੂੰ ਗੱਚਕ?
ਨਾ, ਮੰਮ ਪਾਪਾ ਲੈ ਕੇ ਨਹੀਂ ਆਉਂਦੇ, ਪਾਪਾ ਪਹਿਲਾਂ ਬੜੀ ਲੈ ਕੇ ਆਉਂਦੇ ਸੀਗੇ।
ਉਹ ਤੇਰੇ ਕਰਕੇ ਲਿਆਂਦੇ। ਤੂੰ ਦੰਦ ਖਾਈ ਨਹੀਂ ਆ ਦੰਦ ਦੇ ਕੀੜੇ ਲੱਗੇ ਵੇ ਨੇ ਦੰਦਾਂ ਨੂੰ, ਪਾਪਾ ਲੈ ਕੇ ਨਹੀਂ ਆਂਦੇ ਕਹਿੰਦਾ। ਦੰਦ ਖਰਾਬ ਕਰਾਈ ਵੇ, ਉਧਰ ਰੋ ਰਿਹਾ ਸੀ ਨਾ, ਦੰਦ ਖਰਾਬ ਹੋ ਗਏ ਨੇ।
ਨਹੀਂ, ਹੁਣ ਠੀਕ ਹੋ ਗਿਆ ਆਹ ਵਾਲਾ।
ਹੁਣ ਠੀਕ ਹੋ ਗਏ? ਬਾਕੀ ਖਰਾਬ ਕਰਦੇ ਹੁਣ।
ਬਸ ਇਸ ਦਾ ਨਹੀਂ ਬਾਕੀ।
ਮੈਂ ਤਾਂ ਭੁੱਲ ਗਿਆ ਸੀ ਤੈਨੂੰ ਗੱਚਕ ਨਹੀਂ ਮਿਲਣੀ। ਚੱਲ ਆਪਾਂ ਘਰ ਚਲੀਏ।
ਹੂੰ।
ਹਾਂ, ਚੱਲ ਚੱਲ ਘਰ ਚਲੀਏ।
ਆਇਆ।
ਕੌਣ?
ਕੀ ਕਰ ਰਿਹਾ ਸੀ?
ਮੈਂ ਫੋਨ ਤੇ ਗੱਲ ਕਰ ਰਿਹਾ ਸੀ ਕਿਸੇ ਨਾਲ।
ਲੈ ਲਓ ਬਾਬਾ ਜੀ, ਲਓ ਜੂਸ।
ਲੈ ਜਾਓ ਇਹਨੂੰ ਪਰਾਂ ਪਰਾਂ ਕਰ।
ਹੁਣ ਤੁਸੀਂ ਬਣਾ ਰਹੇ ਹੋ ਫਿਰ ਤਾਰ
ਬਣਾ।
ਤੇ ਮੈਨੂੰ ਤੇ
ਆ ਲਓ, ਲਓ, ਆ ਲੈ ਲਓ ਵੀਰ ਜੂਸ।
ਤੇਲ ਦਾ ਬੜਾ ਜਲੂਸ ਨਿਕਲਿਆ ਪਿਆ ਰੈਡੀ,
ਹੈ ਨਹੀਂ ਨਾ।
ਹੂੰ, ਤੇ ਮਿਲਿਆ?
ਬਹੁਤ ਜ਼ਿਆਦਾ।
ਹਾਂ।
ਜਿੰਨਾ ਕੁ ਮਾੜਾ ਮੋਟਾ ਗੱਡੀ 'ਚ ਤੇਲ ਸੀ, ਮੈਂ ਉਹ ਵੀ ਫੂਕ ਲਿਆ।
ਚਲੋ ਵਧੀਆ ਗੱਲ।
ਹੈ ਨਹੀਂ, ਸਾਰੇ ਪਾਸੇ ਬੰਦ, ਪੂਰਾ ਇੰਡੀਆ ਬੰਦ ਹੋਇਆ ਪਿਆ। ਤੇਲ ਕਿੱਥੋਂ ਲਿਆਵਾਂ? ਇਹ ਕਹਿੰਦਾ ਹਾਂ, ਇਹਨੂੰ ਵੀ ਟੈਨਸ਼ਨ ਹੋਈ ਪਈ ਆ
ਬਸ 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 ਬਸ। ਉਹ ਮੇਰਾ ਜ- ਉਹ ਜੂਸ ਦੇ ਦੀ ਮੇਰਾ ਮੈਂ ਫਿਰ ਨਾ।
ਇਹਨੂੰ ਵੀ ਟੈਨਸ਼ਨ ਹੋਈ ਪਈ, ਪਾਪਾ ਮੈਂ ਜਾਣਾ ਸੀ ਮੋਹਾਲੀ। ਹਾਂ, ਹੈਂ
ਆਹ ਦੇਖ ਲਿਖਿਆ ਹੋਇਆ।
ਹੂੰ।
ਪੈਕਟ ਨਮਕੀਨ ਦਾ ਪਾਈ ਗੱਚਕ ਹੋਈ ਵਿੱਚ।
ਹੂੰ।
ਉਧਰ ਮੈਂ ਉਹਨੇ ਪਾਲੀ ਸਾਈਡ ਲਾਤਾ ਲੱਛਾ ਗੱਚਕ।
ਓਹੋ, ਧੋਖਾ ਕਰਤਾ ਮੰਮੀ ਨਾਲ। ਇਹ ਵੀ ਨਮਕੀਨ ਦਾ ਫਿਰ ਤਾਂ ਗਲਤ ਹੋ ਗਿਆ, ਪੈਕਟ ਮੁੱਕ ਗਿਆ ਹੋਣਾ ਨਾ ਗੱਚਕ ਵਾਲਾ ਉਹਨਾਂ ਕੋਲ।
ਹੂੰ। ਆਹ ਦੇਖ, ਨਮਕੀਨ ਲਿਖਿਆ ਹੋਇਆ।
ਹੂੰ
ਵਿੱਚ ਮਿਰਚਾਂ ਮੁਰਚਾਂ ਸਾਰਾ ਕੁਝ ਦੱਸਿਆ।
ਹੂੰ ਇਹ ਬਾਦਰ ਵਾਸਤੇ ਪਾਵਰ ਪਲੱਗ ਠੀਕ ਹੋ ਰਿਹਾ, ਸਾਡੇ ਵਾਸਤੇ ਤਾਂ ਕਦੇ ਨਹੀਂ ਹੋਣਾ ਸੀ। ਹਾਂ ਮੰਮੀ,
ਹੂੰ।
ਨਹੀਂ ਇਬਾਦਤ।
ਸਾਡੇ ਵਾਸਤੇ ਨਹੀਂ ਹੋਣਾ ਸੀ ਪਲੱਗ ਠੀਕ, ਇਬਾਦਤ ਕਰਕੇ ਹੋ ਰਿਹਾ।
ਉਹਨੂੰ ਦਵਾਈ ਦਿੱਤੀ ਉਹਨੇ।
ਖੜ੍ਹ ਤੇ ਰੁਕ ਕੇ ਰੋਕ ਕੇ ਦਿੰਦੇ ਆ।
ਤੁਸੀਂ ਐਵੇਂ ਪੜ ਗਏ।
ਕਿਵੇਂ ਬਣਿਆ?
ਹੂੰ।
ਐਵੇਂ ਬਜ਼ ਕਰਕੇ
ਮੰਮੀ ਕਹਿੰਦੇ ਤੁਸੀਂ ਐਵੇਂ ਹੀ ਪਲ ਗਏ ਹੋ।
ਐਵੇਂ ਹੀ ਪਲ ਗਿਆ ਸੀ।
ਤੁਹਾਡੇ ਲਈ ਵੀ ਇਹ ਦੂਸਰੇ ਰਾਡਾਂ ਵਾਲੇ ਹੀਟਰ ਚੱਲਦੇ ਸਨ।
ਹਾਂ, ਉਦੋਂ।
ਉਦੋਂ ਕਿੱਥੇ ਨੇ ਹੁਣ ਉਹ?
ਹਾਂ।
ਆਉਣ ਕਿੱਥੇ?
ਲੱਭ ਕੇ ਦਿਖਾਓ ਮੈਨੂੰ, ਮੈਂ ਮੈਂ ਕਿਵੇਂ ਯਕੀਨ ਕਰਾਂ?
ਅਜੇ ਅਜੇ ਇੱਕ ਹੀਟਰ ਹੋਰ ਪਿਆ ਹੈ, ਦੂਸਰਾ ਉਸ ਵਾਲਾ ਉਹ
ਹੋਰ
ਨਹੀਂ, ਮੈਂ ਮੈਂ ਕਿਵੇਂ ਯਕੀਨ ਕਰਾਂ?
ਜਿਹੜਾ ਲੈ ਗਿਆ ਚੱਕ।
ਮੇਰੀ ਕੁੜੀ ਤਾਂ ਵੀਡੀਓ ਦੇਖ ਲੇਗੀ ਵੀ ਬਾਕੀ ਹਾਂ ਮੇਰਾ ਪਿਓ ਕਰਦਾ ਸੀ ਐਵੇਂ, ਮੈਂ ਕਿਵੇਂ ਮੰਨਾਂ? ਮੈਂ ਕਿਹੜਾ ਦੇਖ ਕੇ, ਮੈਨੂੰ ਕਿਹੜਾ ਯਾਦ ਏ।
ਕੋਈ ਨਹੀਂ, ਸਟੋਰ ਸਟਾਰ ਚ ਕਿਤੇ ਨਾ ਕਿਤੇ ਖੁੰਝੇ ਲੱਗੇ ਹੋਣਗੇ।
ਆਹੋ, ਲੱਭ ਲਿਆਣਗੇ ਦੇਖੋ ਪੱਕਾ। ਪਾਪਾ
ਹੂੰ।
ਪਾਪਾ ਵੀ ਉਹਦਾ ਵਲੌਗ ਬਣਾਉਂਦੇ ਹੁੰਦੇ ਨਾ। ਕਾਸ਼ ਇਸ ਤੋਂ ਪਹਿਲਾਂ ਪਾਪਾ ਕੋਈ ਨਜ਼ਾਰੇਦਾਰ ਸ਼ਬਦ ਬੋਲਣ ਮੇਰੇ ਲਈ, ਇਸ ਤੋਂ ਪਹਿਲਾਂ ਮੈਂ ਵਲੌਗ ਬੰਦ ਕਰ ਦਵਾਂ। ਪਾਪਾ ਦਾ ਮੋਸ਼ਨ ਬਣ ਰਿਹਾ ਵੈਸੇ।
ਇਸ ਤੋਂ ਪਹਿਲਾਂ ਪਾਪਾ ਮੈਨੂੰ ਕੋਈ ਪਾਣ ਵਧੀਆ ਕਹਿੰਦੇ ਨੇ ਹਾਰ ਪਾਣ ਮੈਨੂੰ, ਇਸ ਤੋਂ ਪਹਿਲਾਂ ਮੈਂ ਵਲੋਗ ਬੰਦ ਕਰਦਾ।
ਸ਼ਗਨ ਪਏਗਾ ਤੈਨੂੰ ਗਾਲਾਂ ਦਾ।
ਹੈਂ, ਸ਼ਗਨ ਸ਼ਗਨ ਵੱਡਾ ਚੱਲ ਗਿਆ, ਚੱਲ ਗਿਆ।
ਗਾਲਾਂ ਦਾ ਸ਼ਗਨ, ਗਾਲਾਂ ਦਾ, ਗਾਲਾਂ ਦਾ ਸ਼ਗਨ ਪਏਗਾ ਤੈਨੂੰ।
ਚਲੋ ਉਹ ਹੀਟਰ ਚਲਾਓ ਪਹਿਲਾਂ। ਦੇਸੀ ਜੁਗਾੜ ਕਰਤਾ ਇਹਨਾਂ ਨੇ
ਕੱਢ ਨਾ, ਬਾਅਦ 'ਚ ਕੱਢ ਲਾਂਗੇ ਅਸੀਂ।
ਵੀ ਹੀਟਰ ਸੜੇ ਹੀ ਨਾ, ਬਾਅਦ ਚ ਕੱਢ ਦਿਓ ਵੀ ਜਦੋਂ ਸੜੇ ਹੀ ਨਾ। ਚੱਲ ਗਿਆ, ਲਾ ਜੀ ਲਾ।
ਹੂੰ ਹੂੰ।
ਆ ਲੈ ਜਾ।